ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਦੂਜੀ ਵੀਡੀਓ ਆ ਦੋਸਤੋ ਆਪਣੀ ਅੱਜ ਇਸ ਘਰ ਤੋਂ। ਵੀਰ ਇੰਦਰਜੀਤ ਸਿੰਘ ਮੇਰੇ ਨਾਲ ਹੋਣਗੇ ਤੇ ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ 4-5 ਵਹਿੜਾਂ ਦੋਸਤੋ ਹੋਣਗੀਆਂ ਤੇ ਇੱਕ ਮੱਝ ਤੁਹਾਨੂੰ ਦਿਖਾ ਦਾਂਗੇ, ਗੱਭਣ ਮੱਝ ਆ, ਠੀਕ ਹੈ ਜੀ, ਦਿਨ ਲੈਂਦੀ ਆ। ਪੂਰੀ ਡਿਟੇਲ ਆਪਾਂ ਕਰ ਲਾਂਗੇ, ਠੀਕ ਹੈ ਜੀ, ਵਾਰੋ ਵਾਰੀ ਨਾਲ ਹਰ ਇੱਕ ਪਸ਼ੂ, ਹਰ ਇੱਕ ਐਨੀਮਲ ਦੀ ਜਿਹੜੀ ਡਿਟੇਲ ਸਾਂਝੀ ਕੀਤੀ ਜਾਊਗੀ। ਰੇਟ, ਭਾਅ ਪੜਤਾ, ਮਿਲਕ, ਦੁੱਧ ਦੋਸਤੋ ਪੂਰਾ ਇਸ ਵੀਡੀਓ ਦੇ ਵਿੱਚ ਦੱਸਿਆ ਜਾਊਗਾ ਹਰ ਇੱਕ ਪਸ਼ੂ ਦਾ। ਸੋ ਬਾਕੀ ਅੱਜ ਤਰੀਕ ਜਿਹੜੀ ਹੈਗੀ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਓ, ਅੱਜ 25 ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਕੱਲ੍ਹ 26 ਅਗਸਤ ਮਾਰਨਿੰਗ ਸਵੇਰ 6 ਵਜੇ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਸੋ ਜਿਸ ਵੀਰ ਨੇ ਪਸ਼ੂ ਖਰੀਦਣਾ ਦੋਸਤੋ ਆਪਦੀ ਦੋ ਟਾਈਮ ਚਵਾਈ ਆ, ਸੂਏ ਸਵਾਏ ਪਸ਼ੂ ਦੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰ ਲਿਓ। ਗੱਭਣ ਪਸ਼ੂ ਆਪਦਾ ਬਿਲਕੁਲ ਜਿਹੜਾ ਦੋਸਤੋ ਥਣ ਚੈੱਕ ਕਰ ਲਿਓ ਤਪਾਈ ਕਰਕੇ, ਠੀਕ ਹੈ ਜੀ। ਐਨੀਮਲ ਤਕਰੀਬਨ ਪਿਛਲੀ ਵੀਡੀਓ ਵੀ ਪਾਈ ਸੀ, ਆਲਵੇਜ਼ ਜਿਹੜੇ ਦੋਸਤੋ ਐਨੀਮਲ ਸਾਰੇ ਚੰਗੇ ਹੁੰਦੇ ਆ। ਬਾਕੀ ਤਸੱਲੀ ਕਰਕੇ ਤੁਸੀਂ ਆਪਦੀ ਵੈਰੀਫਾਈ ਕਰ ਲਿਓ, ਕਿਉਂਕਿ ਵਪਾਰ ਦਾ ਕੰਮ ਆ। ਅੱਗੋਂ ਵੀ ਪਸ਼ੂ ਤਸੱਲੀ ਕਰਕੇ ਲੈ ਕੇ ਆਏ ਜਾਂਦੇ ਆ। ਅੱਗੋਂ ਜਿਸ ਕਿਸੇ ਵੀਰ ਨੇ ਖਰੀਦਣਾ ਆਪਦੀ ਤਸੱਲੀ, ਆਪਦੀ ਜ਼ਿੰਮੇਵਾਰੀ ਤੇ ਪਸ਼ੂ ਤੁਸੀਂ ਲੈ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਵੀਰ ਇੰਦਰਜੀਤ ਸਿੰਘ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਇੰਦਰਜੀਤ, ਕੀ ਹਾਲ ਨੇ?
ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਚੰਗੇ ਠੀਕ ਠਾਕ ਭਰਾ।
ਹਾਂਜੀ, ਵਧੀਆ ਵਧੀਆ।
ਅੱਛਾ ਇੰਦਰਜੀਤ ਵੀਰ, ਪਸ਼ੂ ਅੱਜ ਘੱਟੋ ਘੱਟ 5 ਵਹਿੜਾਂ ਤੇ ਇੱਕ ਮਹੀਂ ਆ ਗਈ ਆਪਣੇ ਕੋਲ।
ਹਾਂਜੀ ਹਾਂਜੀ।
ਪਿਛਲੀ ਵੀਡੀਓ ਸਾਰੇ ਵੇਖ ਗਏ ਪਸ਼ੂ।
ਹਾਂਜੀ, ਅੱਧੇ ਘੰਟੇ 'ਚ ਭਾਈ ਸੇਲ ਹੋ ਗਏ ਵੀਰ ਜੀ।
ਚਲੋ ਵਧੀਆ।
ਹਾਂਜੀ ਹਾਂਜੀ।
ਅੱਜ ਵਹਿੜਾਂ ਵੀ ਤਕਰੀਬਨ ਮੈਨੂੰ ਤਾਂ ਵੱਡੀਆਂ ਹੈ।
ਵੱਡੀਆਂ ਵੱਡੀਆਂ ਹੀ ਆ ਸਾਰੀਆਂ।
ਠੀਕ ਹੈ, ਤੇ ਤਾਜ਼ੀਆਂ ਸੂਈਆਂ ਨੇ?
ਹਾਂਜੀ। ਤਾਜ਼ੀਆਂ ਸੂਈਆਂ ਵਾ, ਇਹ ਦੋ ਮਗਰ ਵੱਛੇ ਆ ਤੇ ਇੱਕ ਮਗਰ ਵੱਛੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਦੋ ਮਗਰ ਦੋਸਤੋ ਵੱਛੇ ਤੇ ਇੱਕ ਮਗਰ ਫੀਮੇਲ ਕਾਫ ਵੱਛੀ ਆ। ਤੇ ਆਜੋ ਸ਼ੁਰੂਆਤ ਕਰ ਲੈਂਦੇ ਹਾਂ ਭਾਈ ਇੰਦਰਜੀਤ ਵੀਰ। ਪਹਿਲੇ ਨੰਬਰ ਤੇ ਆਪਾਂ ਇੱਥੋਂ ਸ਼ੁਰੂ ਕਰ ਲਈਏ। ਆਹ ਵਹਿੜ ਆਪਾਂ ਪਹਿਲੇ ਨੰਬਰ ਤੇ ਜਿਹੜੀ ਦੇਖ ਰਹੇ ਆ, ਕੀ ਸੂਆ ਹੈਗਾ ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਹਾਂਜੀ। ਇਹਨੂੰ ਭਾਜੀ 7-8 ਦਿਨ ਲਾ ਲਓ ਤੁਸੀਂ ਸੂਈ ਨੂੰ ਹੋ ਗਏ ਆ, ਤੇ ਦੂਜਾ ਸੂਆ ਜੇ।
ਆਏ ਹਾਏ, ਹਾਂਜੀ,
ਤੇ ਚਲੋ 24 ਤੋਂ 25 ਕਿਲੋ ਦੁੱਧ ਆਪਾਂ 22 ਕਿਲੋ ਦੀ ਗਰੰਟੀ ਦਾਂਗੇ, ਭਾਵੇਂ ਕੋਈ ਧਾਰ ਮੇਰਾ ਵੀਰ ਮਾਰੇ।
25 ਕਿਲੋ ਦੀ।
ਹਾਂਜੀ, 25 ਕਿਲੋ ਦੁੱਧ ਆਪਾਂ 2 ਕਿਲੋ ਘੱਟ ਹੀ ਦੱਸਣਾ, ਜਿਹੜਾ ਅਗਲੇ ਦੇ ਘਰੇ ਜਾ ਕੇ ਵੱਧ ਹੀ ਨਿਕਲੇ। ਹਾਂਜੀ।
25 ਕਿਲੋ ਜਿਹੜਾ ਦੁੱਧ ਹਾਜ਼ਰ ਆ, ਸੂਆ ਦੂਜਾ, ਦਿਨ ਕਿੰਨੇ ਦੱਸਦੇ ਜੀ?
6 ਤੋਂ 7 ਦਿਨ ਹੋਏ ਹੋਣਗੇ, ਵੱਧ ਤੋਂ ਵੱਧ 8 ਹੋ ਗਏ ਹੋਣਗੇ ਇੰਨੇ ਕੀ ਆ।
ਹਫਤਾ ਪੂਰਾ।
ਵੱਛਾ ਮਗਰ ਆ। ਹਾਂਜੀ।
ਆਹ ਵੇਖੋ ਜੀ, ਆਹ ਮਗਰ ਮੇਲ ਕਾਫ ਆ, ਵੱਛਾ ਮਗਰ ਆ ਵਾਈਟ ਰੰਗ ਦੇ ਵਿੱਚ, ਠੀਕ ਹੈ ਜੀ। ਹਫਤਾ ਤੁਸੀਂ ਮੰਨ ਕੇ ਸੌਦਾ ਕਰ ਲਿਓ ਤੇ 25 ਕਿਲੋ ਜਿਹੜਾ ਦੋਸਤੋ ਵੀਰਾਂ ਦਾ ਵੀ ਅੱਜ ਹਾਜ਼ਰ ਆ ਦੁੱਧ ਇਹਦੇ ਥੱਲੇ। ਬਾਕੀ ਥਣ ਲੇਵਾ ਤੁਸੀਂ ਆ ਵੇਖ ਕੇ ਚੈੱਕ ਕਰੋ। ਆਹ ਦੇਖੋ ਜੀ, ਠੀਕ ਆ। ਥਣ ਲੇਵਾ ਬਹੁਤ ਵਧੀਆ ਸਾਫ਼ ਥਣ ਲੇਵੇ ਦੀ ਤੇ ਆਹ ਫੇਸ ਕੁਆਲਿਟੀ ਆ, ਮੂੰਹ ਮੱਥਾ ਜਿਹੜਾ ਦੋਸਤੋ ਵਹਿੜ ਦਾ ਤੁਸੀਂ ਵੇਖੋ, ਫੁੱਲ ਵੱਡੀਆਂ ਵਹਿੜਾਂ ਨੇ, ਠੀਕ ਆ ਜੀ। ਜਿੱਦਾਂ ਫਾਰਮ ਵਾਲੀਆਂ ਵਹਿੜਾਂ, ਸ਼ੈੱਡ ਵਾਲੀਆਂ ਵਹਿੜਾਂ ਹੁੰਦੀਆਂ ਨੇ, ਫੁੱਲ ਵੱਡੇ ਕੱਦ ਕਾਠ ਦੀਆਂ, ਓਡੀਆਂ ਵਹਿੜਾਂ ਦੀ ਤੁਸੀਂ ਇਹ ਗਿਣਤੀ ਕਰ ਲਿਓ ਹਾਈਟ ਕੱਦ ਦੇ ਵਿੱਚ। ਖੋਲ ਕੇ ਤੁਹਾਨੂੰ ਤੋਰ ਕੇ ਦਿਖਾਉਣੇ ਆ, ਠੀਕ ਆ ਜੀ, ਵਧੇਰੇ ਗੱਲਬਾਤ ਸਮਝ ਆ ਜਾਊਗੀ। ਤੇ ਚਵਾਈ ਜਿਹੜੀ ਆ ਦੋਸਤੋ ਤੁਸੀਂ ਇੱਕ ਅੱਧੀ ਵਹਿੜ ਦੀ ਤੁਹਾਨੂੰ ਨਾਲੋਂ ਨਾਲ ਕਰਕੇ ਦਿਖਾ ਦਾਂਗੇ, ਠੀਕ ਆ ਜੀ। ਸਾਰੀਆਂ ਵਹਿੜਾਂ ਦੀ ਚਵਾਈ ਨਹੀਂ ਕਰਕੇ ਦਿਖਾ ਸਕਦੇ ਕਿਉਂਕਿ ਵੀਡੀਓ ਦੀ ਲੈਂਥ ਜਿਹੜੀ ਦੋਸਤੋ ਕਾਫੀ ਲੰਬੀ ਹੋ ਜਾਊਗੀ, ਠੀਕ ਆ ਜੀ। ਬਾਕੀ ਜਿਸ ਵੀਰ ਨੇ ਖਰੀਦਣੀਆਂ ਆਪਦੀ ਹੱਕ ਸਮਝ ਕੇ ਜਿਹੜੀ ਆ ਦੋਸਤੋ ਤਸੱਲੀ ਦੂਰੋਂ ਨੇੜਿਓਂ ਜਿਹੜਾ ਵੀਰ ਕੋਈ ਆਉਂਦਾ ਤਾਂ ਵੀ ਕਰ ਲਿਓ, ਕੋਲੇ ਨੇੜੇ ਏਰੀਆ ਦਾ ਕੋਈ ਵੀਰ ਸੋ ਉਹ ਵੀ ਆਪਦੀ ਦੋ ਡੰਗ ਦੀ ਤਿੰਨ ਡੰਗ ਦੀ ਤਸੱਲੀ ਜ਼ਰੂਰ ਕਰ ਲੇ, ਠੀਕ ਆ। ਆਹ ਲਓ ਜੀ, ਕਿਉਂਕਿ ਸਮਾਂ ਵਾਲੀ ਚੀਜ਼ ਆ ਦੋਸਤੋ, ਇੱਕ ਰਿਵਾਜ ਜਿਹਾ ਚੱਲਿਆ ਹੋਇਆ ਵੀ ਪਹਿਲਾਂ ਵੀਰ ਆਨਲਾਈਨ ਚੀਜ਼ ਮੰਗਾ ਲੈਂਦੇ ਆ, ਬਾਅਦ ਵਿੱਚ ਕੋਈ ਤਰ੍ਹਾਂ ਦੀਆਂ ਜਿਹੜੀਆਂ ਦੋਸਤੋ ਗੱਲਾਂ ਦਾ ਸਾਹਮਣਾ ਕਰਨਾ ਪੈਂਦਾ, ਕੋਈ 100 ਤਰ੍ਹਾਂ ਦੀਆਂ ਕੰਪਲੇਂਟਾਂ ਆਉਂਦੀਆਂ ਨੇ। ਇਸ ਕਰਕੇ ਪਹਿਲਾਂ ਜਿਹੜੀ ਤਸੱਲੀ ਆ ਦੋ ਡੰਗ ਤਿੰਨ ਡੰਗ ਆਪਦੇ ਪਸ਼ੂ ਦੀ ਜ਼ਰੂਰ ਕਰ ਲਿਆ ਕਰੋ ਸਾਈ ਬਿਆਨਾ ਕਰਕੇ। ਤੇ ਥਣ ਲੇਵਾ ਤੁਸੀਂ ਆ ਵੇਖ ਕੇ ਚੈੱਕ ਕਰ ਸਕਦੇ ਹੋ, ਠੀਕ ਹੈ। ਅਡਰ ਦੀ ਕੁਆਲਿਟੀ ਕਾਫੀ ਵਧੀਆ ਦੋਸਤੋ, ਅੱਜ ਤਾਜ਼ੀ ਸੂਈ ਦੱਸਣ ਦਿਆ ਬਾਈ ਵੀ ਘੱਟੋ ਘੱਟ ਵੀ 25 ਕਿਲੋ ਦੁੱਧ ਹਾਜ਼ਰ। ਆ ਲਓ, ਠੀਕ ਹੈ। ਅੱਛਾ, ਕਿੰਨਾ ਮੁੱਲ ਦੱਸਿਆ ਜੀ?
75,000 ਰੁਪਇਆ ਭਾਜੀ, 200 ਰੁਪਇਆ ਛੋੜ ਹੋਊਗੀ ਉਹ 'ਚ ਬਸ।
75,000। 75,000 ਚੋਂ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਠੀਕ ਆ। 75,000 ਚੋਂ ਵੀਰਾਂ ਦਾ ਵੀ 200 ਜੋੜ ਹੋਣੀ ਹੈ, ਠੀਕ ਹੈ ਜੀ। ਮੁੱਲਾਂ ਦਾ ਵੀ ਆਪਾਂ ਨੇੜ ਤੇੜ ਵਾਲੇ ਮੰਗਿਆ ਵੀ ਉਹਨਾਂ ਕੀ ਮੰਗਿਆ ਵੀ ਜਿੰਨਾ ਲੈ ਲੈਣਾ, ਠੀਕ ਹੈ ਜੀ। ਬਾਕੀ ਅੱਗੇ ਤੁਹਾਡੀ ਸਮਝ ਆ, ਇੱਥੇ ਆਣ ਕੇ ਵੇਖੋ।
ਬਾਕੀ ਵੱਛੀ ਦੁੱਧ 30 ਕਿਲੋ ਦਊਗੀ।
ਅੱਛਾ ਜੀ, ਲਓ ਜੀ।
ਹਾਂਜੀ
ਇਸ ਤੋਂ ਬਾਅਦ ਇੰਦਰਜੀਤ ਵੀਰ ਅਗਲੇ ਬੰਨੇ ਇੱਕ ਹੋਰ ਵੈੜ ਜਿਹੜੀ ਆਪਣੇ ਦੂਜੇ ਨੰਬਰ ਤੇ ਆ, ਇਹਦੀ ਕੀ ਡਿਟੇਲ ਆ?
ਹਾਂਜੀ। ਇਹ ਭਾਜੀ ਦੂਜਾ ਸੂਆ ਜੇ, ਕੰਨੀਆਂ ਵਾਲੇ ਦੰਦ ਖੜੇ ਜੇ, ਇਹਦੇ ਛਿੱਗੀ ਆ ਮੂੰਹ ਤੇ ਮਗਰ ਇਹਦੇ ਵੱਛਾ ਕੋਈ ਲਾ ਲਓ 15 ਤੋਂ 20 ਦਿਨ ਇਹਨੂੰ ਸੂਈ ਨੂੰ ਹੋ ਗਏ ਆ।
ਹਾਂ,
ਤੇ ਇਹਦੇ ਥੱਲੇ ਵੀ 25 ਕਿਲੋ ਦੁੱਧ ਆ।
ਠੀਕ ਹੈ ਜੀ।
ਤੇ ਇਹ ਕੋਈ ਲਾ ਲਓ ਕਿ 15 ਕੁ ਦਿਨਾਂ ਦੀ ਸੂਈ ਆ।
ਤੇ ਕਿੰਨੇ ਦਿਨਾਂ ਦੀ ਸੂਈ? ਠੀਕ ਹੈ ਜੀ,
2 ਨੰਬਰ ਤੇ ਵੱਛਾ ਵਾ ਇਹਦਾ ਜਿਹੜਾ ਬੈਠਾ ਵਾ।
15 ਦਿਨਾਂ ਦੀ ਸੂਈ ਆ ਤੇ ਆਹ ਮਗਰ ਬੱਚਾ ਹੈ, ਮੇਲ ਕਾਫ ਆ। ਇਸ ਵੈੜ ਦੇ ਥੱਲੇ ਵੀ ਜਿਹੜੀ ਆਪਾਂ ਦੋਸਤੋ ਦੂਜੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਆ, ਮੂੰਹੋਂ 6 ਦੰਦ ਆ, ਠੀਕ ਆ ਜੀ। ਮੂੰਹੋਂ 6 ਦੰਦ ਆ, ਕੰਨੀ ਵਾਲੇ ਦੰਦ ਹਜੇ ਜਿਹੜੇ ਦੋਸਤੋ ਠੀਕ ਆ ਹੈਗੇ ਆ, ਠੀਕ ਆ। ਮੂੰਹੋਂ ਛਿੱਗੀ ਆ, ਕੰਨੀ ਵਾਲੇ ਦੰਦ ਬਰਾਬਰ ਨਹੀਂ ਕੀਤੇ ਆ ਜੀ,
ਹਾਂਜੀ ਹਾਂਜੀ, ਇਹ ਖੜੇ ਆ ਦੰਦ।
ਖੜੇ, ਠੀਕ ਆ।
ਹਾਂਜੀ ਹਾਂਜੀ।
ਸੋ ਦੂਜਾ ਸੂਆ ਜੀ ਤੇ 25 ਪਲੱਸ ਇਹ ਵੀ ਜਿਹੜੀ ਵੈੜ 25 ਲੀਟਰ ਜਾਂ 25 ਪਲੱਸ ਅੱਜ ਚੱਲਦੀ ਪਈ ਆ, 15 ਦਿਨਾਂ ਦੀ ਸੂਈ। ਇਹ ਵੀ ਖੋਲੋ ਖੋਲੋ, ਇਹ ਵੀ ਤੋੜ ਕੇ ਦਿਖਾਉਣੇ ਆ। ਹਾਈਟ ਕੱਦ ਫੁੱਲ ਬਟਾ ਫੁੱਲ ਵੱਡੀਆਂ ਵਹਿੜਾਂ ਦੋਸਤੋ, ਜਿਹੜੀਆਂ ਆਪਾਂ ਨਾਰਮਲੀ ਸ਼ੈੱਡ ਫਾਰਮ ਵਾਲੀਆਂ ਵਹਿੜਾਂ ਦੇਖਦੇ ਆ, ਵੱਛੀਆਂ ਵੇਖਦੇ ਆ, ਉਹਦੀ ਹਾਈਟ ਤੇ ਬੇਲ ਤੁਸੀਂ ਵੇਖੋਗੇ, ਬੇਲ ਬਹੁਤ ਲੰਬੀ ਆ, ਹਾਈਟ ਕੱਦ ਐਕਸਟਰਾ ਆਰਡੀਨਰੀ। ਆਹ ਦੇਖੋ ਜੀ, ਹਾਈਟ ਕੱਦ ਜਿਹੜਾ ਦੋਸਤੋ ਐਕਸਟਰਾ ਆਰਡੀਨਰੀ ਆ, ਠੀਕ ਆ। ਬਾਕੀ ਆਰਡਰ ਕੁਆਲਿਟੀ ਆ ਬਿਲਕੁਲ ਤੁਹਾਡੇ ਸਾਹਮਣੇ। ਸੋ 25 ਪਲੱਸ ਵਾਲੀ ਵੈੜ ਜਿਹੜੀ ਦੋਸਤੋ ਤੁਸੀਂ ਬਿਲਕੁਲ ਸਕਰੀਨ ਦੇ ਉੱਪਰ ਦੇਖ ਰਹੇ ਹੋ। ਆਹ ਦੇਖੋ ਜੀ, ਫੇਸ ਕੁਆਲਿਟੀ ਵੇਖੋ, ਬਿਲਕੁਲ ਸਮਾਲ ਸਾਈਜ਼ ਦੇ ਕੰਨ ਹੈਗੇ ਆ। ਆ ਇੱਕ ਮਿੰਟ ਥੋੜੀ ਸੋਚ ਪਈ ਇੱਧਰ,
ਆ ਦੱਸਦੇ ਵੀ
ਇਹ ਜਮਾਂਦਰੂ ਹੀ ਇਸ ਤਰ੍ਹਾਂ ਹੀ ਆ।
ਇਹ ਜਮਾਂਦਰੂ ਹੀ ਹੈ ਜੀ।
ਹਾਂ, ਕੋਈ ਚੱਕਰ ਨਹੀਂ ਇਹਨੂੰ।
ਆਹ ਦੇਖੋ ਜੀ, ਠੀਕ ਆ। ਅੱਖ ਤੋਂ ਥੋੜੀ ਜਿਹੀ ਥੱਲੇ ਦੋਸਤੋ ਬਣਾਵਟ ਥੋੜੀ ਜਿਹੀ ਬਣਤਰ ਇਦਾਂ ਦੀ ਆ, ਜਮਾਂਦਰੂ ਆ, ਠੀਕ ਆ। ਤੋਰ ਗਿਆ ਜੀ, ਤੋਰ ਲਓ। ਅੱਛਾ, ਇਹਦੇ ਥੱਲੇ ਆਪਾਂ ਜਿਹੜਾ ਕਰੈਕਟ ਦੁੱਧ ਕਿੰਨਾ ਬਿਲਕੁਲ ਚਵਾ ਦਾਂਗੇ ਜੀ?
25 ਕਿਲੋ ਦੁੱਧ ਹੈਗਾ ਭਾਜੀ ਇਹ ਥੱਲੇ।
25 ਕਿਲੋ, ਠੀਕ ਹੈ।
ਹਾਂਜੀ ਹਾਂਜੀ।
ਮਤਲਬ
ਬਾਕੀ ਦੁੱਧ ਤਾਂ ਚਲੋ ਕਹਿੰਦੇ ਵਾਧਾ, ਗਰਮੀ ਦਾ ਕਰਕੇ ਥੋੜਾ ਜਿਹਾ ਫਰਕ ਪਿਆ ਦੁੱਧ ਦਾ, ਥੱਲੇ 30 32 ਕਿਲੋ ਦੱਸਦੇ ਸੀਗੇ, ਕਹਿੰਦੇ ਥੋੜਾ ਜਿਹਾ ਗਰਮੀ ਗੁਰਮੀ ਦਾ ਕਰਕੇ ਵੰਡ ਵੁੰਡ ਥੋੜਾ ਜਿਹਾ ਘਟਾਇਆ ਮਤਲਬ ਕਿ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕੀ ਰਹੂਗਾ ਫਿਰ?
ਮੁੱਲ ਵੀਰ ਜੀ ਇਹਦਾ 80,000 ਰੁਪਈਆ ਤੇ 2000 ਰੁਪਈਆ ਚੋਂ ਆਪਾਂ ਜਿਹੜਾ ਮਾਨਤਾਨ ਕਰ ਦਾਂਗੇ ਤੇ 200 ਰੁਪਈਆ ਚੋਂ ਛੋਟ ਕਰ ਦਾਂਗੇ।
ਹਾਂਜੀ, ਠੀਕ,
78,000 ਦੀ ਜਾਣੀ ਕਿ ਹਾਂ ਨਾ ਵੱਛੀ ਆਪਾਂ ਦੇਣੀ ਆ।
78 ਦੀ, ਠੀਕ ਹੈ ਜੀ।
ਹਾਂਜੀ,
ਭਾਵੇਂ ਆਪਦਾ ਕੋਈ ਤਿੰਨ ਡੰਗ ਚੋਵੇ।
ਭਾਵੇਂ ਕੋਈ ਚਾਰ ਟਾਈਮ ਚ ਹੋਵੇ ਤਸੱਲੀ ਕਰੇ, ਆਪਾਂ ਤਸੱਲੀ ਕਰਾ ਕੇ ਦਾਂਗੇ, ਲੀਟਰ ਮਰਾ ਕੇ ਦਾਂਗੇ।
ਬਿਲਕੁਲ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਬਾਈ ਇਹਦਾ ਵੀ ਚਾਰ ਡੰਗ ਤਸੱਲੀ ਕਰ ਲਿਓ। 80,000 ਦੇ ਵਿੱਚੋਂ 2000 ਛੋੜ ਛੱਪਾ ਹੋ ਜਾਊਗਾ, 78,000 ਦੀ ਵੀਰ ਕਹਿਣ ਡਿਆ। ਬਾਕੀ ਆਪਦੀ ਤਸੱਲੀ ਤੁਸੀਂ ਕਰ ਲਓ। ਥਣ ਮੁੱਠੀ ਆ ਤੇ ਆਰਡਰ ਕੁਆਲਿਟੀ ਬਿਲਕੁਲ ਤੁਹਾਨੂੰ ਦਿਖਾਈ ਦਿੱਤੀ ਹੈ, ਠੀਕ ਹੈ ਜੀ। ਤੀਜੇ ਨੰਬਰ ਤੇ ਇੱਕ ਹੋਰ ਜਿਹੜੀ ਵੈੜ ਤੁਹਾਨੂੰ ਦਿਖਾਉਣੀ ਆ, ਬਿਲਕੁਲ ਸੇਮ ਟੂ ਸੇਮ ਜਿਹੜੀਆਂ ਤਿੰਨ ਵੈੜਾਂ ਦੋਸਤੋ ਬਿਲਕੁਲ ਇੱਕੋ ਜਿਹੇ ਕੱਦ ਕਾਠ ਦੀਆਂ ਨੇ, ਇੱਕੋ ਜਿਹੇ ਮਿਲਕਿੰਗ ਸ਼ਮਤਾ ਵਾਲੀਆਂ ਨੇ, ਠੀਕ ਹੈ ਜੀ। ਕਪੈਸਿਟੀ ਇੱਕੋ ਜਿਹੀ ਹੈ। ਬਾਕੀ ਇਹਦੀ ਆਪਾਂ ਡਿਟੇਲ ਲੈ ਲੈਂਦੇ ਹਾਂ। ਸੂਆ ਇਹ ਕਿੰਨਵਾਂ ਸੂਈ ਹੈ ਜੀ?
ਇਹ ਵੀਰ ਜੀ ਦੂਜਾ ਸੂਆ।
ਦੂਜੇ।
ਹਾਂਜੀ।
ਇਹਨੂੰ ਦਿਨ ਕਿੰਨੇ ਕੁ ਹੋ ਗਏ?
ਇਹਦੇ ਮਗਰ ਵੱਛੀ ਆ, ਲਾ ਲਓ ਕਿ 16 ਤਰੀਕ ਦੀ ਸੂਈ ਜੀ।
16 ਦੀ,
ਹਾਂਜੀ, ਅੱਜ 25 ਤਰੀਕ ਆ, 9 ਕੁ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
9 ਕੁ ਦਿਨ ਜਿਹੜੇ ਦੋਸਤੋ ਇਹਨੂੰ ਹੋ ਗਿਆ ਸੂਈ ਨੂੰ। ਸੂਆ ਵੀ ਦੂਜਾ ਦੂਜਾ ਹੀ ਹੈ, ਦੂਜਾ, ਠੀਕ ਹੈ।
ਦੂਜਾ ਸੂਆ, ਦੂਜਾ।
ਮਗਰ ਇਹਦੇ ਫੀਮੇਲ ਕਾਫ।
ਇਹ ਮੋਟਰ। ਹਾਂਜੀ ਹਾਂਜੀ। ਇਹ ਬਾਕੀ ਨਾ ਸੀਮਨ ਚੰਗੇ ਦੀ ਆ, ਰਿਕਾਰਡ ਆਪਣੇ ਕੋਲ ਹੈਗਾ, ਜੇ ਕਿਸੇ ਵੀਰ ਨੇ ਲੈਣਾ ਤੇ ਉਹ ਵੀ ਆਪਾਂ ਦੇ ਦਾਂਗੇ।
ਹੂੰ
ਇਹ ਕੋਈ ਵੇਰਕੇ ਦਾ ਨਾਭਾ ਸੀਮਨ ਦਾ ਕੋਈ, ਇਹ ਮੰਨ ਲਓ ਕਿ 10 52 ਤੇ 14,000 ਪਲੱਸ ਦੀ ਉਹਨਾਂ ਕਿਹਾ ਵੀ ਆਪਾਂ ਰਿਕਾਰਡ ਉਹਨਾਂ ਕੋਲ ਬੰਦਿਆਂ ਕੋਲੋਂ ਆਪਾਂ ਲਵਾ ਦਾਂਗੇ ਜੇ ਕੋਈ ਵੀਰ ਨੇ ਲੈਣੀ ਆ ਤੇ ਪ੍ਰੋਪਰ ਰਿਕਾਰਡ ਵਾਲੀ ਗਾਂ।
ਹੂੰ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਆਹ ਮਗਰ ਬੱਛੀ ਹੈ, ਠੀਕ ਹੈ ਜੀ। ਆਹ ਮਗਰ ਬੱਛੀ ਆ ਜਿਹੜੀ ਬੈਠੀ ਆ, ਠੀਕ ਹੈ ਜੀ।
ਉਹ ਮਾਰ।
ਤੇ 14 ਦਿਨਾਂ ਦੀ ਸੂਈ ਹੈ। 14 ਦਿਨ ਦੱਸਿਆ ਨੇ,
ਨਹੀਂ ਨਹੀਂ ਭਾਈ, ਇਹ 26 16 ਤਰੀਕ ਦੀ ਸੂਈ, ਅੱਜ ਮੰਨ ਲਓ 25 ਤਰੀਕ ਆ, 16 ਤਰੀਕ ਦੀ ਸੂਈ, ਚੱਲ 9 ਕੁ ਦਿਨ ਹੋ ਗਏ ਇਹਨਾਂ ਨੂੰ।
9 ਦਿਨ ਹੋ ਗਏ, ਠੀਕ ਹੈ।
ਹਾਂਜੀ ਹਾਂਜੀ।
ਸੌਰੀ, 9 ਦਿਨ ਜਿਹੜੇ ਵੀਰ ਕਹਿ ਰਿਹਾ ਵੀ ਦੋਸਤੋ ਹੋਏ ਆ। ਤੇ ਦੁੱਧ ਇਹਦਾ ਵੀ ਮਤਲਬ ਵੀ ਉੱਥੇ ਹੀ ਹੈ।
ਇਹਦਾ 20 ਤੋਂ ਅੰਦਰ ਆ, 18 19 ਕਿਲੋ ਦੁੱਧ ਹੈ ਥੱਲੇ ਜਿਹੜਾ ਆਪਾਂ ਚੋ ਲੈਣਾ ਵਾ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਇਹਨੇ ਪਹਿਲੇ ਸੂਏ 25 ਲੀਟਰ ਦੁੱਧ 26 ਲੀਟਰ ਚੋਇਆ ਵਾ, ਤੇ ਗਰਮੀ ਦਾ ਕਰਕੇ ਵੀ ਥੋੜਾ ਜਿਹਾ ਨਾ ਇੱਕ ਚਲ ਸੂਸਾ ਚਾਹੀਏ ਗਾਂ, ਬਾਕੀ ਦੁੱਧ 25 26 ਕਿਲੋ ਕਰ ਜੂ, ਜ਼ਿਆਦਾ ਨਹੀਂ ਆਪਾਂ ਕਹਿੰਦੇ, ਇੰਨਾ ਨਾਰਮਲ ਹੀ ਆ।
ਠੀਕ ਹੈ। ਹਾਂ, ਅੱਛਾ, ਚਵਾਈ ਮੇਰਾ ਵੀਰ ਜ਼ਰੂਰ ਦੱਸ ਦੇ ਵੀ ਚਵਾਈ ਕਿਵੇਂ ਨਾ ਤਿੰਨਾਂ ਵੈੜਾਂ ਦੀ ਹੁਣ ਤੱਕ ਆਪਾਂ ਦਿਖਾਈ।
ਇੱਕ ਨੰਬਰ ਦੀ ਚਵਾਈ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਣ ਨਹੀਂ ਵੱਧ ਘਾਟ ਹੋਊਗਾ।
ਅੱਛਾ ਜੀ,
ਹਾਂ, ਫੁੱਲ ਗਰੰਟੀ, ਕੋਈ ਚੋਗੇ ਲੈ ਜੇ ਘਰ ਦੀ ਵੀ ਗਰੰਟੀ ਦਾਂਗੇ ਫਿਰ ਵੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਇਹ ਵੀ ਖੁੱਲ ਗਏ।
ਸੋ ਇਹ ਵੀ ਸੈਕਿੰਡ ਟਾਈਮਰ ਆ ਦੋਸਤੋ, ਠੀਕ ਆ। ਸੈਕਿੰਡ ਟਾਈਮਰ ਆ, ਕੋਈ 9 ਕੁ ਦਿਨ ਦਾ ਸਮਾਂ ਜਿਹੜਾ ਹੋ ਗਿਆ ਇਹਨੂੰ ਸੂਈ ਨੂੰ, ਠੀਕ ਆ। ਇਹਦੇ ਮਗਰ ਫੀਮੇਲ ਕਾਫ ਆ। ਦੋ ਵਹਿੜਾਂ ਪਹਿਲਾਂ ਦਿਖਾਤੀਆਂ, ਉਹਨਾਂ ਮਗਰ ਬੱਚੇ ਆ ਮੇਲ ਕਾਫ। ਇਹਦੇ ਮਗਰ ਜਿਹੜੀ ਫੀਮੇਲ ਆ ਜੀ, ਵੱਛੀ ਆ। ਅਡਰ ਕੁਆਲਿਟੀ ਜਿਹੜੀ ਆ ਦੋਸਤੋ ਬਿਲਕੁਲ ਤੁਸੀਂ ਆ ਵੇਖ ਸਕਦੇ ਹੋ, ਠੀਕ ਹੈ ਜੀ। ਵੈਸੇ ਸ਼ਾਮ ਦਾ ਟਾਈਮ ਆ, ਚੁਵਾਈ ਦਾ ਟਾਈਮ ਆ। ਟਾਈਮ ਵੀ ਜਿਹੜਾ ਦੋਸਤੋ ਘੱਟੋ ਘੱਟ ਵੀ ਜਿਵੇਂ ਨਾਰਮਲੀ 6 ਤੋਂ 6, 7 ਤੋਂ 7, ਦੋ ਟਾਈਮ ਆਪਣੀ ਚੁਵਾਈ ਕਰ ਸਕਦੇ ਹੋ, ਠੀਕ ਹੈ ਜੀ। ਇੱਕ ਟਾਈਮ ਖਾਲੀ ਕਰਕੇ ਦੋ ਡੰਗ ਦੀ ਚੁਵਾਈ ਕਰ ਲਓ, ਤਸੱਲੀ ਤੁਸੀਂ ਕਰਨੀ ਹੈ ਜੀ। ਆਹ ਦੇਖੋ, ਠੀਕ ਹੈ। ਬਾਕੀ ਮੁੱਠੀ ਥਣ, ਅਡਰ ਕੁਆਲਿਟੀ ਬਿਲਕੁਲ ਫਾੜੀ ਵਾਲਾ ਹਵਾਨਾ ਚੱਡਾ ਜਿਹੜਾ ਦੋਸਤੋ ਫਾੜੀ ਵਾਲਾ। ਆਹ ਦੇਖੋ, ਤੋਰ ਲਗੇ। ਠੀਕ ਹੈ। ਅੱਛਾ ਭਰਾ ਜੀ, ਇਹਦਾ ਕੀ ਫਿਰ ਮੁੱਲ ਇਹਦਾ ਕੀ ਰਹੂਗਾ?
ਮੁੱਲ ਵੀਰ ਜੀ ਇਹਦਾ 78,000 ਰੁਪਈਆ ਤੇ ਹਾਂ ਨਾ 76,000 ਦੇ ਦਾਂਗੇ, ਕੁਛ 200 ਰੁਪਈਆ ਛੋੜ ਕਰਾਂਗੇ।
76,000 ਦੀ ਲੈਣ ਦੇਣ।
ਹਾਂਜੀ, ਲੈਣ ਦੇਣ ਹੋਊਗੀ 76,000। ਬਾਕੀ ਦੁੱਧ 25-26 ਕਿਲੋ ਆਰਾਮ ਨਾਲ ਦੇਗੀ। ਹਾਂਜੀ।
76,000 ਦੋਸਤੋ, 78 ਡਿਮਾਂਡ ਆ ਵੀਰ ਨੇ ਕੀਤੀ ਵੀ 76,000 ਦਾ ਵੀ ਲੈ ਦੇ ਆ, ਠੀਕ ਹੈ ਜੀ।
ਇਹਨਾਂ ਜੋ ਛੋਟਾਂ ਹੀ ਹੋਣੀਆਂ, ਜੇ ਕੋਈ ਜ਼ਿਆਦਾ ਮੇਰਾ ਵੀਰ ਨਾ ਕਵੇ ਵੀ 5 ਛੱਡ ਦੇ, 2 ਛੱਡ ਦੇ, ਇਹਨਾਂ ਜੋ ਮੰਗ ਲਿਆ ਵਾ। ਬਾਕੀ ਆਪਾਂ ਚਲੋ ਜਿੰਨਾ ਵੀ ਆ 200 ਰੁਪਈਆ ਮਾਣ ਤਾਨ ਕਰਾਂਗੇ ਵੀਰ ਜੀ ਨੂੰ, ਇੰਨੀ ਛੋੜ ਹੀ ਹੋਣੀ ਜੀ ਬਸ।
ਅੱਛਾ ਜੀ।
ਹਾਂਜੀ।
ਮਾਨਤਾਨ ਵੀ ਅੱਜ ਬੜਾ ਟਾਇਟ ਜਿਹਾ ਰੱਖਿਆ 2-200।
ਹਾਂ, ਇਦਾਂ ਭਾਜੀ ਵੀ ਵੱਡੀ ਗਾਂ ਲੱਭਦੀ ਬੜੀ ਘੱਟ ਆ, ਸੂਆ ਨਹੀਂ ਹੈਗਾ ਗਾਵਾਂ ਦਾ, ਬਹੁਤ ਮੁਸ਼ਕਲ, 4-5 ਦਿਨ ਹੋ ਚੱਲੇ ਆ। ਤੇ ਬਾਕੀ ਆ ਵੀ ਚਲੋ ਗਾਵਾਂ 'ਚ ਵੀ ਕੋਈ ਸ਼ੱਕ ਨਹੀਂ ਹੈਗਾ, ਗਾਵਾਂ ਵੀ ਆਪਣੀਆਂ ਇੱਕ ਨੰਬਰ ਦੀਆਂ ਨੇ।
ਠੀਕ ਹੈ ਜੀ। ਚਲੋ ਵੱਡੇ ਕੱਦ ਕਾਠ ਦੀ ਆ ਜੀ, ਕੱਦ ਬਹੁਤ ਵੱਡੇ ਆ ਵਹਿੜਾਂ ਦੇ, ਬਾਕੀ ਥਣ ਚੱਡੇ ਵੱਡੇ ਆ।
ਹਾਂਜੀ ਹਾਂਜੀ।
ਸੋ ਮਿਲਕਿੰਗ ਦੀ ਜਿਹੜੀ ਦੋਸਤੋ ਚੰਗੀ ਆਸ ਕਰ ਸਕਦੇ ਆ, ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ। ਫੋਰਥ ਨੰਬਰ ਤੇ ਜਿਹੜੀ ਦੋਸਤੋ, ਚੌਥੇ ਨੰਬਰ ਤੇ ਜਿਹੜੀ ਤੁਹਾਨੂੰ ਅਗਲੀ ਵਹਿੜ ਦਿਖਾਉਣੀ ਆ, ਇਹਦਾ ਕੀ ਇਨਫੋਰਮੇਸ਼ਨ ਹੈ ਜੀ, ਇਹਦਾ ਕੀ ਵੇਰਵਾ ਹੈ?
ਇਹ ਭਾਜੀ ਕੋਈ ਲਾ ਲਓ ਕਿ 2 ਕੁ ਮੰਥ ਦੀ ਸੂਈ ਆ ਤੇ ਇਹਨੂੰ 10 ਤੋਂ 15 ਦਿਨ ਹੋ ਗਏ ਜਿਹੜਾ ਸੀਮਨ ਰਖਾਇਆ ਗਾਂ ਫੇਰ, ਤੇ 14 ਕਿਲੋ ਇੱਥੇ ਦੁੱਧ ਜੀ।
ਅੱਛਾ ਜੀ। ਅੱਛਾ ਜੀ। 14 ਕਿਲੋ ਦੁੱਧ ਤੇ 2 ਮਹੀਨਿਆਂ ਦੀ ਸੂਈ।
2 ਮਹੀਨੇ ਸੂਈ ਆ, 15 ਦਿਨ ਹੋ ਗਏ ਆ।
ਸੀਮਨ ਰਖਾਏ ਨੂੰ ਕਿੰਨਾ ਕੁ ਟਾਈਮ ਹੋਇਆ? 15 ਕੁ ਦਿਨ।
ਹਾਂਜੀ, 14 ਕਿਲੋ ਲੀਟਰ ਮਾਰ ਕੇ ਦੁੱਧ ਆ ਗਿਆ।
ਤੇ ਕਿੰਨਾ ਹੋਣਾ ਯਾਰ ਦੁੱਧ ਕਿੰਨਾ ਜਿਹੜਾ ਤਿਆਰ? 14 ਹੈਗਾ ਬਿਲਕੁਲ।
ਹਾਂਜੀ, ਪੱਕਾ ਪੱਕਾ।
ਠੀਕ ਹੈ ਜੀ। ਸੂਆ ਕਿੰਨਾ ਤੀਜਾ ਹੋਊਗਾ?
ਹਾਂਜੀ, ਨਹੀਂ ਦੂਜਾ ਸੂਆ, ਤੀਜੇ ਲਈ ਗਾਂ ਮਤਲਬ ਸੀਮਨ ਰਖਾਇਆ ਇਹਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਵੀ ਵੀਰ ਜੀ ਖੋਲ ਦਿਓ। 2 ਮਹੀਨੇ ਦੀ ਦੋਸਤੋ ਸੂਈ ਆ, ਉੱਚਾ ਸੂਆ 2 ਮਹੀਨੇ ਦਾ ਤੇ 14 ਲੀਟਰ ਦੁੱਧ। ਤੇ ਅੱਗੇ ਤੀਜੇ ਸੂਏ ਦੇ ਲਈ ਜਿਹੜੀ ਦੋਸਤੋ ਇਹਦੀ ਸੀਮੀਨੇਸ਼ਨ ਹੋਈ ਆ, ਠੀਕ ਆ, ਕੁਝ ਕੁ ਦਿਨ ਜਿਹੜੇ ਹੋਏ ਆ ਵੀਰ ਨੇ ਦੱਸ ਹੀ ਦਿੱਤਾ ਵੀ AI ਹੋਈ ਆ, ਠੀਕ ਆ ਜੀ, AI done ਆ। ਸੋ ਅੱਗੇ ਕਿਸੇ ਵੀਰ ਦੀ ਕਿਸਮਤ ਆ, ਲੱਕ ਆ ਜੀ, ਠੀਕ ਆ, ਜੇ ਨਿਕਲ ਆਵੇ। ਬਾਕੀ ਆਹ ਵੈੜ ਆ ਤੁਹਾਡੇ ਬਿਲਕੁਲ ਸਾਹਮਣੇ ਤੇ ਆਹ ਦੇਖੋ ਜੀ, ਇਹ ਪਹਾੜੇ ਚਾੜ ਤੇ ਮਿਲਦੀ ਹੈ ਜੀ, ਥਾਪੀ ਵਾਲੀ ਆ, ਠੀਕ ਹੈ।
ਇਦਾਂ ਹੀ, ਕੋਈ ਪਹਾੜਾ ਨਹੀਂ, ਕੋਈ ਝੂਠ ਨਹੀਂ, ਇਦਾਂ ਹੀ। ਹਾਂਜੀ,
ਇਸੇ ਤਰ੍ਹਾਂ ਦੋਸਤੋ ਤੁਸੀਂ ਚਵਾਈ ਕਰ ਸਕਦੇ ਸੀਗੇ, ਬਿਨ ਬੱਚੇ ਤੋਂ ਆ ਤੇ ਟਾਈਮ ਬੇਸ਼ੱਕ ਜਿਹੜਾ 2 ਮਹੀਨੇ ਮੰਨ ਸਕਦਾ ਕੋਈ, 2.5 ਮੰਨ ਸਕਦਾ, ਕਿਉਂਕਿ ਬਿਨ ਬੱਚੇ ਤੋਂ ਆ ਦੋਸਤੋ, ਅੱਗੇ ਸਮਝ ਤੁਹਾਡੀ ਆ। 14 ਕਿਲੋ ਦੁੱਧ ਜਿਹੜਾ ਹੁਣ ਹਾਜ਼ਰ ਹੈ, ਉਹ 14 ਕਿਲੋ ਦੁੱਧ ਆ।
ਉਹ ਪੱਕੇ ਥਾਂ ਦਾ ਕਰਕੇ ਕਰਦੀ
ਵੀਡੀਓ ਦਾ ਪੱਕੇ ਥਾਂ ਤੇ ਬੱਚਿਆਂ ਦਾ ਨਾਂ ਹੀ ਤਾਂ ਹੀ ਆ ਪੈਰ ਪੂਰ ਪੈਰ ਦੱਸਦੀਆਂ ਤਾਂ ਉਹ ਵੱਡੀ ਆ, ਮਾੜਾ ਮਾੜਾ ਕਰ।
ਤੁਰਦੀ ਲੰਗਾ ਗਿਆ ਕਿ ਵੈਸੇ ਫਰਕ?
ਇਹ ਪੱਕੇ ਪੱਕੇ ਥਾਂ
ਇਹ ਪੱਕੇ ਥਾਂ ਦਾ ਕਰਕੇ ਕਰਦੀ ਥੋੜਾ ਜਿਹਾ।
ਹਾਂ
ਹਾਂਜੀ,
ਠੀਕ ਆ। ਇਹਦਾ ਮੁੱਲ ਬਈ ਇੰਦਰਜੀਤ ਵੀਰ ਕੀ ਕਰਦੇ ਆ ਫਿਰ?
ਇਹਦਾ ਜਾਇਜ਼ ਹੀ ਆ ਭਾਜੀ 28,000 ਰੁਪਈਆ।
28,000 ਰੁਪਏ।
ਹਾਂਜੀ, 28,000 ਚ 200 ਰੁਪਈਆ ਛੋੜ ਕਰ ਦਾਂਗੇ।
ਠੀਕ ਆ ਜੀ, ਠੀਕ ਆ, ਠੀਕ ਆ।
ਦੁੱਧ ਮੇਰਾ ਵੀਰ ਭਾਵੇਂ ਕੋਈ ਚਾਰ ਟਾਈਮ ਤਸੱਲੀ ਕਰੇ, 14 ਲੀਟਰ ਆਪਾਂ ਦੁੱਧ ਮਰਾ ਕੇ ਤੇ ਦਾਂਗੇ।
ਠੀਕ ਆ ਭਰਾ।
ਹਾਂਜੀ
28,000 ਦੋਸਤੋ ਜਿਹੜੀ ਮੰਗ ਹੈਗੀ ਉਹ 28,000 ਆ ਤੇ 14 ਲੀਟਰ ਵੀਰਾਂ ਦਾ ਵੀ ਬਿਲਕੁਲ ਤਸੱਲੀ ਕਰਵਾ ਕੇ ਤੋਰਾਂਗੇ। ਵੀਰ ਕੋਈ ਦੋ ਟਾਈਮ ਦੀ ਚੁਬਾਈ ਕਰਕੇ ਲੈ ਜੇ ਤੇ 28,000 ਦੀ ਆ ਜੀ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਅਗਲੀ ਵੈੜ ਦਿਖਾ ਦਾਂਗੇ। ਗੱਭਣ ਵੈੜ ਆ ਜੀ, ਠੀਕ ਆ। ਗੱਭਣ ਵੈੜ ਆ, ਤਿਆਰੀ ਦੇ ਵਿੱਚ ਆ, ਬਿਲਕੁਲ ਤਿਆਰੀ ਮੁਕੰਮਲ ਤੁਸੀਂ ਸਮਝ ਸਕਦੇ ਹੋ। ਬਾਕੀ ਟਾਈਮ ਪੁੱਛ ਲੈਂਦੇ ਆਪਾਂ। ਅੱਛਾ ਇੰਦਰਜੀਤ ਬਾਈ, ਇੱਕ ਆਪਣੇ ਕੋਲ ਜਿਹੜੀ ਪੰਜਵੇਂ ਨੰਬਰ ਤੇ ਆ ਗਈ ਵੈੜ, ਇਹ ਸੂਆ ਦੱਸ ਦਿਓ ਮੈਨੂੰ ਤਾਂ ਵੀ ਹੈ ਪੂਰੀ ਤਿਆਰੀ ਤੇ ਹੈ ਜੀ।
ਹਾਂਜੀ। ਇਹ ਭਾਜੀ ਦੂਜਾ ਸੂਆ ਸੂਣੀ ਆ, ਕੋਈ 8 ਦਿਨ ਦਾ ਸਮਾਂ ਵਾ ਵੀ ਲੈਂਦੀ ਆ।
ਹਾਂਜੀ ਹਾਂਜੀ
ਤੇ ਇਹ ਮੰਨ ਲਓ ਕਿ HF ਦਾ ਜਰਸੀ ਕ੍ਰੋਸ ਆ।
ਹਾਂਜੀ
ਤੇ ਬਾਕੀ ਚਲੋ ਦੁੱਧ ਉਹਨਾਂ ਆਖਿਆ ਵੀ ਚੰਗੇ ਵਾਲੀ ਆ, ਮੰਨ ਲਓ ਕਿ 20 ਕਿਲੋ ਪਹਿਲਾਂ ਨੇ ਵੱਛੀ ਨੇ ਦੁੱਧ ਭਰਿਆ ਇਹਨੇ।
ਹਾਂਜੀ,
ਬਾਕੀ ਚਲੋ ਪਤਾ ਲੱਗ ਹੀ ਜਾਣਾ ਮੇਰੇ ਵੀਰਾਂ ਨੂੰ ਜਦੋਂ ਚੱਲੀ ਵੱਛੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਅੱਛਾ, ਸੂਆ ਦੂਜਾ ਦੱਸਤਾ ਜੀ?
ਦੂਜਾ ਸੂਆ
ਦੂਜਾ ਸੂਆ ਜੀ, ਠੀਕ ਆ, ਦੂਜਾ ਸੂਆ ਦੋਸਤੋ। ਬਾਕੀ ਪੂਰਾ ਸਟਰਕਚਰ ਜਿਹੜਾ ਇਸ ਵੈੜ ਦਾ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਤੇ 2-3 ਦਿਨ ਹਜੇ ਕੱਢਦੀ ਹੈ, 2-3 ਦਿਨ, ਹਫਤਾ।
ਹਫਤਾ ਭਾਜੀ ਲੈ ਜੇਗੀ। ਹਾਂਜੀ,
ਠੀਕ ਹੈ ਜੀ। ਵੈਸੇ ਤਿਆਰੀ ਜਿਹੜੀ ਹੈ ਦੋਸਤੋ ਪੂਰੀ ਆ ਵੈੜ ਦੀ, ਠੀਕ ਹੈ ਜੀ। ਬਾਕੀ ਸਫ਼ਰ ਦੇ ਦੌਰਾਨ ਚਲੋ ਕਹਿ ਨਹੀਂ ਸਕਦੇ ਵੀ 2 ਦਿਨ ਜਾ ਕੇ ਸੂ ਵੀ ਸਕਦੀ ਹੈ ਜਾਂਦਿਆਂ ਵੀ, ਬਾਕੀ ਹਫਤਾ ਵੀਰਾਂ ਦਾ ਵੀ ਬਿਲਕੁਲ ਕੱਢਦੀ ਆ।
ਬਾਕੀ ਸੀਲ ਸਾਗਾ ਤੇ ਆਪਾਂ ਇਹ ਨਹੀਂ।
ਹਾਈਟ ਬੇਸ਼ੱਕ ਜਿਹੜੀ ਦੋਸਤੋ ਮੀਡੀਅਮ ਹਾਈਟ ਆ। ਆਹ ਵੇਖੋ ਜੀ, ਆਹ ਦੇਖੋ ਜੀ, ਠੀਕ ਹੈ ਜੀ। ਆਹ ਵੇਖੋ, ਚਲੋ ਜੀ ਤੁਰ ਗਈ, ਠੀਕ ਆ। ਆਰਡਰ ਫਿਕਸ ਬਿਲਕੁਲ ਆਰਡਰ ਹੈਗਾ ਦੋਸਤੋ, ਠੀਕ ਆ। ਬਿਗ ਆਰਡਰ ਆ, ਵੱਡਾ ਆਰਡਰ ਆ ਤੇ ਉੱਪਰੋਂ ਓਡੀ ਵੈੜ ਦੋਸਤੋ ਤੇ ਹਵਾਨਾ ਵੀ ਤਕਰੀਬਨ ਉਹ ਬਾ ਕਮਾਲ ਜਿਹੜਾ ਲੈ ਕੇ ਤੁਰੀ ਫਿਰਦੀ ਆ। ਤੇ ਬਿਲਕੁਲ ਤੁਸੀਂ ਵਿੱਥੀ ਬੁੱਥੀ ਵੇਖ ਸਕਦੇ ਹੋ ਥਣਾਂ ਦੀ। ਆਹ ਦੇਖੋ ਜੀ, ਤੋਰ ਲਓ।
ਠੀਕ ਹੈ। ਅੱਛਾ ਇੰਦਰਜੀਤ ਭਾਈ, ਕੀ ਮੁੱਲ ਫਿਰ ਇਸ ਗੱਭਣ ਬੈਠ ਦਾ ਜੀ?
ਮੁੱਲ ਵੀਰ ਜੀ 58,000 ਰੁਪਇਆ ਚੋਂ 200 ਰੁਪਇਆ ਛੋੜ ਹੋਊਗੀ।
58,000 ਚ।
ਹਾਂਜੀ,
ਠੀਕ ਹੈ ਜੀ। 58, 58,000 ਦੇ ਵਿੱਚੋਂ ਦੋਸਤੋ 200 ਰੁਪਈਆ ਵੀਰਾਂ ਦਾ ਵੀ ਛੋਟ ਹੋਊਗੀ।
ਦੇਣ ਲੈਣ ਵਾਲਾ ਹੀ ਮੁੱਲ ਬਾਕੀ।
ਅੱਜ ਸਾਰੀਆਂ ਦੇ ਵਿੱਚੋਂ 2-200 ਛੋਟ ਹੀ ਆ। ਠੀਕ ਆ। ਤੇ ਆਹ ਵੈੜ ਆ ਬਿਲਕੁਲ ਗੱਭਣ। ਇਸ ਤੋਂ ਬਾਅਦ ਇੱਕ ਮੱਝ ਤੁਹਾਨੂੰ ਦਿਖਾ ਦਿੰਨੇ ਆ, ਇਹ ਵੀ ਗੱਭਣ ਮੱਝ ਆ। ਠੀਕ ਆ ਜੀ, ਹਜੇ ਮੈਨੂੰ ਉਹਦਾ ਵੀ ਕੱਚੀ ਆ, ਸਮਾਂ ਪੁੱਛ ਲਾਂਗੇ ਇਹਨੂੰ। ਅੱਛਾ, ਇਹ ਮੱਝ ਆਪਣੇ ਘਰ ਦੀ ਘਰੇਲੂ ਹੀ ਹੈ ਜੀ?
ਘਰ ਦੀ ਆ ਜੀ ਮੱਝ ਜੀ।
ਅੱਛਾ, ਇਹਦਾ ਕੀ ਵੇਰਵਾ ਜੀ?
ਹਾਂਜੀ ਹਾਂਜੀ। ਇਹ ਤੀਜਾ ਚੌਥੇ ਸੂਏ ਸੂਣਾ ਵਾ, ਤੀਜਾ ਸੂਆ ਸੂਈ ਆਪਣੇ ਕੋਲ ਤੇ 13 ਤੋਂ 14 ਕਿਲੋ ਦੁੱਧ ਦੇ ਭਰਦੀ ਰਹੀ ਆ।
ਆ 13 ਤੋਂ 14।
ਹਾਂਜੀ, ਹੁਣ ਮੰਨ ਲਓ 7 ਮਹੀਨਿਆਂ ਦੀ ਗੱਭਣ, ਅੱਠਵਾਂ ਨੂੰ ਲੱਗਾ ਵਾ ਜਾਣਦੇ ਆ ਯਾਨੀ ਕਿ ਨਹੀਂ, ਚੌਥਾ ਸੂਣਾ ਵਾ, ਝੂਠ ਨਹੀਂ ਆਪਾਂ ਮੰਨਣਾ, ਚੌਥਾ ਸੂਆ ਸੂਣਾ।
ਸੂਆ ਤੀਜਾ ਹੀ ਸੂਣਾ ਹੁਣ? ਚੌਥਾ। ਦੇਣਾ ਜੇ ਵੀਰ ਕਿੰਨੇ ਕੁ ਲੈਂਦੀ ਤੌਰ ਤੇ ਕੋਈ ਲਿਖਿਆ ਲੁਖਿਆ?
ਦੇਣ ਭਾਜੀ ਕੋ 2.5 ਮਹੀਨੇ ਮੰਨ ਕੇ ਚੱਲੋ ਵੀ ਲੈਂਦੀ ਆ।
2.5 ਮਹੀਨੇ।
ਹਾਂ, 2.5 ਮਹੀਨੇ ਲੈਂਦੀ ਆ ਝੂਠ।
ਅੱਠਵਾਂ ਸਟਾਰਟ, ਅੱਠਵਾਂ ਲੱਗਾ ਫਿਰ।
ਹਾਂਜੀ, ਅੱਠਵਾਂ ਲੱਗਾ ਇਹਨੂੰ।
ਠੀਕ ਹੈ ਜੀ, ਅੱਠਵਾਂ ਮਹੀਨਾ ਲੱਗਾ, 2.5 ਮਹੀਨੇ ਡਰਾਈ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ, ਡਰਾਈ ਆ, ਡਰਾਈ ਆ।
ਠੀਕ ਆ ਇਹਦਾ।
ਬਾਕੀ ਥਾਂ ਦੀ ਕੋਈ ਤਸੱਲੀ ਕਰੇ, ਬਾਕੀ ਆਪਾਂ ਗਰੰਟੀ ਪੂਰੀ ਦਾਂਗੇ।
ਅੱਛਾ ਜੀ, ਠੀਕ ਹੈ।
ਹਾਂਜੀ, ਆਪਾਂ ਚੋਈ ਹੋਈ ਆ ਮੱਝ ਸੂਆ।
ਇੰਦਰਜੀਤ ਵੀਰ, ਦੱਸਾਂ ਕੀ ਚੱਕਰ ਹੈ ਵੀ ਥੋੜਾ ਜਿਹਾ ਜਿਵੇਂ 2 ਮਹੀਨੇ ਜਾਂ 2.5 ਮਹੀਨੇ ਪਏ ਆ, 2.5 ਮਹੀਨੇ ਦਾ ਕਹਿ ਕੇ ਕਿਤੇ ਨਹੀਂ ਵੀ 3 ਮਹੀਨੇ, 3.5, 4 ਨਿਕਲ ਜਾਣ, ਇਹ ਸਾਂਭ ਸੰਭਾਲ ਜ਼ਿਆਦਾ ਪੈ ਜਾਣੀ ਆ।
ਹਾਂਜੀ, ਨਹੀਂ ਨਹੀਂ ਭਾਜੀ, ਉਹ ਗੱਲ ਨਹੀਂ ਹੁੰਦੀ। ਨਾ ਨਾ, ਉਹ ਬਕਾਇਦਾ ਕੋਈ ਆਪਣਾ ਵੀਰ ਨੰਬਰ ਲੈ ਕੇ ਜਾਵੇ, ਘਰ ਵੇਖ ਕੇ ਜਾਣਾ। ਜੇ ਵੀਰ ਨੇ ਮੱਝ ਲਈ, ਜੇ ਕੋਈ ਸਮਾਂ ਉੱਤੇ ਖੜਦੀ ਦਿਸੂਗੀ ਤੇ ਅਸੀਂ ਕੋਈ ਗੱਲ ਨਹੀਂ, ਉਹਦਾ ਮੰਨ ਲਓ ਕਿ ਆਪਾਂ ਕਰਾਂਗੇ ਵੀਰ ਦਾ ਕੋਈ ਛੋਟ ਛੱਪਾ। ਪਹਿਲੀ ਗੱਲ ਤਾਂ ਅਸੀਂ ਦਿਨ ਲਿਖੇ ਆ ਉੱਥੇ ਕਾਪੀ ਤੇ ਲਿਖੇ ਪਏ ਦਿਨ ਆਪਾਂ, ਬਾਕੀ ਸਾਰਾ ਜੋ ਕੋਈ ਵੀਰ ਲਊਗਾ ਡਿਟੇਲ ਦਵਾਂਗੇ ਉਹਨੂੰ ਵੀਰ ਨੂੰ ਮੱਝ ਦੀ।
ਠੀਕ ਹੈ ਜੀ,
ਹਾਂਜੀ, ਇੰਨਾ ਕੁ ਸਮਾਂ ਬਾਕੀ 2.5 ਕਿਲੋ ਮੰਨ ਕੇ ਤਿੰਨ ਵੀ ਮੰਨ ਲਓ, ਕੋਈ ਚੱਕਰ ਨਹੀਂ ਆ।
ਠੀਕ ਹੈ। 2.5 ਮੰਨ ਲਓ, 3 ਮਹੀਨੇ ਮੰਨ ਲਓ।
ਅੱਠਵਾਂ ਮਹੀਨਾ ਯਾਨੀ ਕਿ ਲੱਗਾ ਇਹਨੂੰ।
ਠੀਕ ਹੈ ਜੀ, 7 ਪੂਰੇ ਸਮਝ ਲਓ ਵੀ ਅੱਠਵਾਂ ਸਟਾਰਟ ਸਮਝ ਲਓ ਤੇ 3 ਮਹੀਨੇ ਤੁਸੀਂ ਮੰਨ ਲਓ।
ਹਾਂਜੀ,
ਠੀਕ, ਤੇ ਥਣ ਥੁਣ ਕਿਵੇਂ ਆ ਜੀ?
ਥਣ ਇੱਕ ਨੰਬਰ ਦੇ ਓਕੇ ਚਵਾਈ, ਕੋਈ ਹੋਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਣ ਵੱਧ ਨਹੀਂ, ਕੋਈ ਘੱਟ ਨਹੀਂ ਇਹਦਾ।
ਅੱਛਾ ਜੀ,
ਹਾਂਜੀ, ਪੂਰੀ ਗਰੰਟੀ ਦਾਂਗੇ ਮਾਈ।
ਠੀਕ ਹੈ ਜੀ। ਲਓ ਵੀ ਦੋਸਤੋ, ਅੱਠਵਾਂ ਮਹੀਨਾ ਮੰਨ ਸਕਦੇ ਵੀ ਸਟਾਰਟ ਆ। ਇਹ ਵੀ ਤੋਰਦੀ ਹੈ ਜੀ। ਠੀਕ ਆ, ਘਰ ਦੀ ਘਰੇਲੂ ਮੱਝ ਆ ਵੀਰ ਕਹਿੰਦਾ ਵੀ। ਠੀਕ ਹੈ ਜੀ, ਬਾਕੀ ਦੁੱਧੋਂ ਡਰਾਈ ਆ ਵੈਸੇ, ਤੇ 3 ਕੁ ਮੰਥ ਕੋਈ ਵੀਰ ਮੰਨ ਕੇ ਤੁਸੀਂ ਕੱਚੀ 3 ਮਹੀਨੇ ਮੰਨ ਕੇ ਕੋਈ ਵੀਰ ਲੈ ਕੇ ਜਾ ਸਕਦਾ। ਠੀਕ ਆ, ਤੇ ਫੇਸ ਕੁਆਲਿਟੀ, ਮੂੰਹ ਮੱਥਾ ਵੀ ਇੱਕ ਵਾਰੀ ਜ਼ਰੂਰ ਦੇਖ ਸਕਦੇ ਹੋ। ਆਹ ਕਰੋ ਜੀ, ਤੋਰੀਏ ਜੀ।
ਉਹ ਅੰਗੜੀ ਸਾਰੇ ਇੱਥੇ ਬੰਨੇ ਆ ਤੇਰੇ ਸਾਈਡ ਬਣਾ ਸਾਰੀਆਂ ਭਰੀਆਂ ਹੋਈਆਂ।
ਠੀਕ ਹੈ ਜੀ। ਸੋ ਕੱਚੀ ਬੇਸ਼ੱਕ ਦੋਸਤੋ ਹੈਗੀ ਆ, ਸਮਾਂ ਲੈਂਦੀ ਆ, 3 ਮਹੀਨੇ ਫੇਰ ਕਨਫਰਮ ਕਰਾ ਦਿੰਦੇ ਆਪਾਂ ਤੁਹਾਨੂੰ। ਤੇ ਬਾਕੀ ਦੁੱਧ ਚੰਗੇ ਰਿਕਾਰਡ ਵਾਲੀ 22, 12, 13, 12 13 ਲੀਟਰ ਵੀਰਾਂ ਦਾ ਵੀ ਦੁੱਧ ਦਿੰਦੀ ਹੈ। ਸੋ ਬਾਕੀ ਮੁੱਲ ਜਿਹੜਾ ਅੱਜ ਦਾ ਹੋਊਗਾ, ਕੱਚੀ ਦਾ ਹੋਊਗਾ, ਉਹ ਵੀ ਪੁੱਛ ਲਾਂਗੇ। ਠੀਕ ਹੈ ਜੀ, ਤੇ ਉਸ ਹਿਸਾਬ ਨਾਲ ਤੁਸੀਂ ਜਿਹੜਾ ਲੈ ਜਾਓ, ਕਿਉਂਕਿ ਸਾਂਭ ਸੰਭਾਲ ਹਜੇ 3 ਮਹੀਨੇ ਬੇਸ਼ੱਕ ਵਿੱਚ ਪਏ ਆ ਸੰਨ ਦੇ, ਅੱਜ ਦੇ ਹਿਸਾਬ ਨਾਲ ਜਿਹੜਾ ਮੁੱਲ ਕੀਤਾ ਜਾਊਗਾ ਤੇ ਟਿੱਪ ਕੇ ਜਿਹੜਾ ਦੋਸਤੋ ਤਸੱਲੀ ਤੁਸੀਂ ਕਰਨੀ।
ਛੱਡੀ ਨੂੰ ਕਿੰਨਾ ਕੁ ਚਿਰ ਹੋ ਗਿਆ ਦੁੱਧੋਂ ਟਰਾਈ ਕੀਤੀ ਨੂੰ?
ਕਿੰਨਾ ਚਿਰ ਹੋ ਗਿਆ ਜਗਰਾਜ?
ਦੁੱਧੋਂ ਟਰਾਈ ਕੀਤੀ ਨੂੰ।
ਇਹਨੂੰ ਹੋ ਗਿਆ ਡੇਢ ਕੁ ਮਹੀਨਾ, ਮਹੀਨਾ ਡੇਢ ਡੇਢ ਕੁ ਦਾ ਹੋ ਗਿਆ।
ਅੱਛਾ, ਇਹਦਾ ਫਿਰ ਅੱਜ ਇੰਦਰਜੀਤ ਸਿੰਘ ਮੁੱਲ ਵੀਰ ਕੀ ਰਹੂਗਾ ਅੱਜ, ਕਿਉਂਕਿ ਸਮਾਂ ਤਾਂ ਹਿੱਲ ਜਾਂਦੀ ਆਪਾਂ ਨੂੰ ਪਤਾ ਹੀ ਆ, ਤੇ ਕੀ ਕਰਦੇ ਆ?
ਇਹ ਭਾਜੀ 48,000 ਦੀ ਦੇ ਦਾਂਗੇ ਜਿਹੜਾ ਦੇਣ ਲੈਣੀ ਆ।
48,000 ਦੀ।
ਹਾਂਜੀ ਹਾਂਜੀ, ਕੋਈ ਵੀਰ ਨੇ ਸਾਹਮਣੇ ਵੀ ਆ ਜਾ ਕੇ। ਬਾਕੀ ਦੁੱਧ, ਬਾਕੀ ਮੱਝ ਜਿਹਨੇ ਘਰੇ ਘੁਰੇ ਚੋਣੀ ਆ ਜਾਂ ਦੁੱਧ ਤੇ ਲਾਉਣੀ ਆ, ਉਹਨੂੰ ਮੱਝ ਬਹੁਤ ਵਧੀਆ, ਆਪ ਵੀਰ ਦੱਸੂ ਜਿਹੜਾ ਕੋ ਲੈ ਜਾਊਗਾ।
ਬਿਲਕੁਲ ਬਿਲਕੁਲ। ਹਾਂ ਹਾਂ ਹੂੰ
ਫੁੱਲ ਗਰੰਟੀ ਦਾਂਗੇ ਜੇ ਸਾਡੀ ਮੱਝ 12-13 ਕਿਲੋ ਦੁੱਧ ਨਾ ਭਰੇ ਤੇ।
ਹੂੰ ਹੂੰ 48,000 ਦੋਸਤੋ ਅੱਜ ਜਿਹੜੀ ਡਿਮਾਂਡ ਕਰਦਾ ਵੀਰ, 48,000 ਦੀ ਦੇ ਰਹੇ ਆ, ਠੀਕ ਹੈ, 48,000।
ਹਾਂਜੀ।
ਸੋ ਇਹ ਜਿਹੜੇ ਦੋਸਤੋ ਅੱਜ ਐਨੀਮਲ ਸੀਗੇ, 5 ਵਹਿੜਾਂ ਤੁਹਾਨੂੰ ਦਿਖਾਤੀਆਂ ਨੇ ਤੇ ਇੱਕ ਮੱਝ ਜਿਹੜੀ ਆ ਤੁਹਾਨੂੰ ਦਿਖਾਤੀ ਆ, ਠੀਕ ਹੈ ਜੀ। ਤੇ ਨੰਬਰ ਵੀਰ ਬੋਲ ਦਈਏ ਆਪਣੇ ਇੰਦਰਜੀਤ।
ਨੰਬਰ 98557 48728, 95
ਹਾਂ ਹਾਂ ਇੱਕ ਨੰਬਰ, ਹਾਂ ਦੂਜਾ ਨੰਬਰ,
95929 95392।
ਹਾਂ ਠੀਕ ਹੈ ਜੀ।
ਹਾਂਜੀ
ਸੋ ਦੋਸਤੋ ਵਿਜ਼ਿਟ ਤੁਸੀਂ ਖਾਸ ਜਿਹੜੀ ਆ ਪਿੰਡ ਘਰਿਆਲੇ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ ਦੋਸਤੋ, ਬਾਕੀ ਦੋਸਤੋ ਬਿਲਕੁਲ ਛੋਟੇ ਨਗ ਵੀ ਜਿਹੜੇ ਵਿਕਾਊ ਹੈਗੇ ਆ, ਜਿਨ੍ਹਾਂ ਦੇ ਵਿੱਚੋਂ 2 ਕੱਟੀਆਂ ਨੇ ਤੇ ਇੱਕ ਝੋਟੀ ਵਿਖਾ ਦਾਂਗੇ, ਠੀਕ ਆ। ਕੱਟੀਆਂ 'ਚ ਹੀ ਆ ਤਕਰੀਬਨ ਉਮਰ ਪੁੱਛ ਲਾਂਗੇ ਵੀਰ ਤੋਂ ਆਪਾਂ ਕਿੰਨੀ ਕਿੰਨੀ ਉਮਰ ਇਹਨਾਂ ਤਿੰਨਾਂ ਕੱਟੀਆਂ ਦੀ। ਸੋ ਬਾਕੀ ਰੇਟ ਪੜਤਾ ਪੁੱਛ ਲੈਂਦੇ ਆ, ਜਿਹਨੂੰ ਵੀਰ ਨੂੰ ਪਸੰਦ ਆਉਣਗੀਆਂ। ਇਕੱਠੀ ਖਰੀਦਣੀਆਂ ਦੋਸਤੋ ਤਾਂ ਵੀ ਡਿਸਕਾਊਂਟ ਪੁੱਛ ਲਾਂਗੇ, ਸਿੰਗਲ ਸਿੰਗਲ ਕੱਟੀ ਵੀਰ ਕੋਈ ਖਰੀਦਦਾ ਤਾਂ ਸਿੰਗਲ ਸਿੰਗਲ ਦਾ ਰੇਟ ਵੀ ਆਪਾਂ ਪੁੱਛ ਲੈਂਦੇ ਆ। ਅੱਛਾ ਇੰਦਰਜੀਤ ਬਾਈ, ਤਿੰਨ ਕੱਟੀਆਂ ਵਿਕਾਊ ਆ, ਤੇ ਉਮਰ ਵੀਰ ਇਹਨਾਂ ਦੀ ਕਿਵੇਂ ਕਿਵੇਂ ਆ?
ਹਾਂਜੀ। ਉਹਦੀ 5 ਕੁ ਮੰਥ ਆ, ਇਹਦੀ 7 ਆ, ਤੇ ਆਹ ਲਾ ਲਓ ਕਿ ਕੋਈ 16 17 ਮੰਥ ਦੀ ਆ।
ਅੱਛਾ ਜੀ, ਅੱਛਾ ਠੀਕ ਹੈ। ਆਹ 16-17 ਮਹੀਨਿਆਂ ਦੀ ਜਿਹੜੀ ਦੋਸਤੋ ਕੱਟੀ ਆ, ਖੀਰੀ ਆ, ਠੀਕ ਆ ਜੀ। ਤੇ ਆਹ ਜਿਹੜੀ ਕਹਿੰਦੇ 7 ਕੁ ਮੰਥ ਦੀ, ਤੇ ਆਹ ਪਹਿਲੀ ਇਹ 5 ਕੁ ਮਹੀਨਿਆਂ ਦੀ, ਠੀਕ ਆ।
ਹਾਂਜੀ, ਇਹ 5 ਕੁ ਦੀ।
ਆਹ 5 ਕੁ ਮਹੀਨਿਆਂ ਦੀ ਆ, 7 ਮਹੀਨਿਆਂ ਦੀ ਆ ਤੇ 16-17 ਮਹੀਨਿਆਂ ਦੀ ਜਿਹੜੀ ਅੱਗੇ ਕੱਟੀ ਤੁਸੀਂ ਆ ਵੇਖ ਰਹੇ ਹੋ, ਠੀਕ ਆ। ਸਿੰਗੀ ਸੁੰਗੀ ਵੇਖ ਲਓ, ਏਜ ਤੁਹਾਨੂੰ ਬਿਲਕੁਲ ਦੱਸਤੀ ਏ। ਤੇ ਮਦਰ ਮੁਦਰ ਆਪਣੇ ਬਿਲਕੁਲ ਘਰ ਦੇ ਪਸ਼ੂ ਆ।
ਘਰ ਦੇ ਭਾਜੀ 18-18 ਕਿਲੋ ਦੁੱਧ ਦਿੰਦੇ ਆ, ਆਪਣੀਆਂ ਮੱਝਾਂ ਵਿਖਾ ਵੀ ਦਾਂਗੇ ਤੇ ਉਹਨਾਂ ਦੀਆਂ ਇਹ ਮਤਲਬ ਤੀਆਂ ਨੇ।
ਅੱਛਾ
ਬਾਕੀ ਇਹ ਕਿ ਆਪਣੇ ਕੋਲ ਮਾਲ ਜ਼ਿਆਦਾ, ਉਸ ਕਰਕੇ ਵੇਚਣ ਦੇ ਆਪਾਂ।
ਠੀਕ ਹੈ।
ਹਾਂਜੀ ਹਾਂਜੀ।
ਪਸ਼ੂ ਥੋੜੇ ਦੋਸਤੋ ਵਧੇਰੇ ਹੋਣ ਕਰਕੇ ਇੱਕ ਬਿਲਕੁਲ ਪਸ਼ੂ ਸੇਲ ਪਰਚੇਜ ਦਾ ਕੰਮ ਆ ਨਾਲ ਦੀ ਨਾਲ, ਤੇ ਛੋਟੇ ਪਸ਼ੂ ਕਈ ਵਾਰਾਂ ਸਾਂਭ ਸੰਭਾਲ ਕੇਅਰ ਘੱਟ ਹੁੰਦੀ ਹੈ, ਕਿਉਂਕਿ ਬਾਹਰ ਤੋਰਾ ਫੇਰਾ ਜ਼ਿਆਦਾ ਰਹਿੰਦਾ ਵਪਾਰੀ ਵੀਰਾਂ ਦਾ, ਤਾਂ ਕਰਕੇ ਜਿਹੜੇ ਬਿਲਕੁਲ ਘਰ ਦੇ ਪਸ਼ੂ ਆ ਉਹਨਾਂ ਦੀਆਂ ਬਿਲਕੁਲ ਮੱਝਾਂ ਨੇ ਜਿਹੜੀਆਂ, ਉਹਨਾਂ ਦੀਆਂ ਕੱਟੀਆਂ ਨੇ ਜਿਹੜੀਆਂ, ਉਹ ਵੀਰ ਵੇਚਦਾ ਪਿਆ, ਠੀਕ ਹੈ ਜੀ। ਤੇ ਤਿੰਨ ਨੇ, ਤਿੰਨੇ ਨਗ ਜਿਹੜੇ ਆ ਰੇਟ ਪੁੱਛ ਲੈਂਦੇ ਆ। ਅੱਛਾ ਇੰਦਰਜੀਤ, ਪਹਿਲੇ ਹੀ ਕੱਟੀ ਜਿਹੜੀ 5 ਮਹੀਨਿਆਂ ਦੀ, ਇਹਦਾ ਕੀ ਮੁੱਲ ਆ?
ਇਹ ਇਕੱਠੀਆਂ ਜੇ ਕੋਈ ਲਊਗਾ ਤੇ 30,000 ਦੀਆਂ ਦੇ ਦਾਂਗੇ, ਬਿਲਕੁਲ ਜਾਇਜ਼ ਆ।
ਹਾਂ
ਇਹਨਾਂ ਦਾ ਇਹ ਕੀ ਹੈ, ਦੁੱਧ ਦਾ ਮੁੱਲ ਵੀ ਨਹੀਂ ਹੈਗਾ ਬਾਕੀ।
ਸਾਰੀਆਂ ਹੀ।
ਤੇ ਬਾਕੀ ਜੇ ਕੱਲੀ ਕੱਲੀ ਦਾ ਉਹ ਦੇ ਦਾਂਗੇ ਆਪਾਂ 5000 ਦੀ, ਆਹ ਦੇ ਦਾਂਗੇ ਆਪਾਂ 8000 ਦੀ ਜਿਹੜਾ ਆਪਾਂ ਦੇਣੀ ਆ, ਤੇ ਆਹ ਦੇ ਦਾਂਗੇ ਆਪਾਂ 17,000 ਦੀ।
ਹਾਂ ਠੀਕ ਆ ਜੀ।
ਹਾਂਜੀ।
30,000 ਦੋਸਤੋ, ਜੇਕਰ ਕੋਈ ਵੀਰ ਇਕੱਠਾ ਤਿੰਨਾਂ ਦਾ ਸੌਦਾ ਮਾਰ ਲੂਗਾ ਤਾਂ 30,000 ਦੇ ਵਿੱਚ ਇਹ ਦਿੱਤੀਆਂ ਜਾਣਗੀਆਂ। ਤੇ ਸਿੰਗਲ ਸਿੰਗਲ ਦਾ ਵੀ ਤੁਹਾਨੂੰ ਦੱਸਤਾ, ਠੀਕ ਹੈ ਜੀ, 5, 8 ਤੇ 17, ਠੀਕ ਆ। ਤੇ ਮਤਲਬ ਟੋਟਲ ਵੀ 30,000 ਬਣਦਾ। ਤੇ ਜੇਕਰ ਇਸ ਕੱਲੀ ਕੱਲੀ ਤਰੀਕੇ ਨਾਲ ਖਰੀਦਣੀ ਹੈ ਤੇ ਕੱਲੀ ਦਾ ਮੁੱਲ ਜਿਹੜਾ 5000, 7, 8000 ਤੇ ਅੱਗੇ 13, 17,000, ਠੀਕ ਆ ਜੀ। ਤੇ ਇਹ ਦੋਸਤੋ ਬਿਲਕੁਲ ਉਮਰ ਆ, ਏਜ ਆ, ਇਹੋ ਜਿਹੜਾ ਰੇਟ ਭਾਅ ਪੜਤਾ ਵੀਰ ਨੇ ਦੱਸਿਆ ਤੁਹਾਨੂੰ ਵੀਡੀਓ ਦੇ ਵਿੱਚ। ਤੇ ਜਿਹੜੇ ਵੀਰ ਨੇ ਇਕੱਠੀਆਂ ਦਾ ਸੌਦਾ ਮਾਰਨਾ, ਦੋ ਨਿੱਕੀਆਂ ਇਕੱਠੀਆਂ ਖਰੀਦਣੀਆਂ ਤੇ ਉਸ ਵੰਡ ਨਾਲ ਤੁਸੀਂ ਵੇਖ ਲਿਓ, ਵੱਡੀ ਵੀ ਨਾਲ ਖਰੀਦਣੀ ਹੈ ਤੇ 30,000 ਦੇ ਵਿੱਚ ਤਿੰਨੇ, ਠੀਕ ਆ ਜੀ, ਕੰਬੋ ਪੈਕ।
ਹਾਂਜੀ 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 ਹਾਂਜੀ। ਬਾਕੀ ਆ ਕੱਟੀ ਬਹੁਤ ਚੰਗੀ ਆ, ਵੇਖ ਲਓ ਪੂਛ ਪਾਛ ਤੇ ਦੋ ਚਾਰ ਹੀ ਵਾਲ ਚਿੱਟੇ, ਬਾਕੀ ਇਹ ਹੈ ਕਿ ਥਣ ਥੁਣੇ ਬਹੁਤ ਵਧੀਆ ਵਾ।
ਹਾਂ ਹਾਂ, ਨਹੀਂ ਵੇਖੋ ਥਣ ਵੇਖੋ ਜੀ, ਆਹ ਵੇਖੋ ਥਣ ਵੇਖੋ ਪੂਰਾ, ਠੀਕ ਹੈ ਜੀ, ਉਂਗਲ ਉਂਗਲ ਜਿੱਡਾ।
ਹਾਂਜੀ।
ਆਹ ਵੇਖੋ, ਠੀਕ ਹੈ, ਚਾਰ ਥਾਣਾ ਦੋਸਤੋ, ਝੋਲੀ ਝਾਲੀ ਵੱਟ ਵੁੱਟ ਕਾਫੀ, ਠੀਕ ਹੈ। ਤੇ ਇੱਕੇ ਟਾਈਮ ਜਿਹੜੀਆਂ ਦੋਸਤੋ ਨੇੜੇ ਬੰਨੇ ਇੱਕੇ ਟਾਈਮ ਜਿਹੜੇ ਪਸ਼ੂ ਤਿਆਰ ਹੋ ਜਾਣਗੇ। ਤੇ ਮੇਰਾ ਵੀਰ ਜਰੂਰ ਤੁਸੀਂ ਕੰਟੈਕਟ ਕਰ ਲਿਓ, ਨੰਬਰ ਵੀਰ ਇੰਦਰਜੀਤ ਦੇ ਲਗਾਤਾਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਪਏ ਨੇ।